ਜੇ ਤੁਸੀਂ ਆਪਣੇ ਘਰ ਦੇ ਵਿੱਚ ਇਹ ਚੀਜ਼ ਲਗਵਾ ਲਈ ਨਾ, ਤਾਂ ਤੁਹਾਡੀ ਸਾਰੀ ਜ਼ਿੰਦਗੀ ਦੀ ਟੈਨਸ਼ਨ ਖਤਮ ਹੋ ਜਾਣੀ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਸਾਹਮਣੇ ਇੱਕ ਤਾਂ ਟੈਂਕੀ ਹੈ, ਦੂਜਾ ਹੈ ਕੀ ਹੈ? ਇੱਕ ਤਾਂ ਟੈਂਕੀ ਹੋ ਗਈ ਪਲਾਸਟਿਕ ਦੀ, ਦੂਜਾ ਜਿਹੜਾ ਹੈ ਕੀ ਹੈ, ਇਹ ਵੀ ਤੁਹਾਨੂੰ ਮੈਂ ਦੱਸ ਦਵਾਂ। ਇਹ ਵੀ ਇੱਕ ਟੈਂਕੀ ਹੈ, ਜਿਹੜੀ ਕਿ ਮੇਰੇ ਹਿਸਾਬ ਨਾਲ ਅੱਜ ਪੰਜਾਬ ਦੇ ਵਿੱਚ 80% ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਇਸ ਤਰ੍ਹਾਂ ਦੀ ਵੀ ਕੋਈ ਟੈਂਕੀ ਹੁੰਦੀ ਹੈ। ਇਸ ਦੇ ਫਾਇਦੇ ਵੀ ਤੁਹਾਨੂੰ ਮੈਂ ਦੱਸਦਾ, ਇਹਦਾ ਫਾਇਦਾ ਕੀ ਹੁੰਦਾ ਵਾ। ਆਹ ਪਲਾਸਟਿਕ ਦੀ ਟੈਂਕੀ ਇੱਕ ਪਾਸੇ ਚਿੱਟੇ ਰੰਗ ਦੀ ਅਤੇ ਦੂਜੇ ਪਾਸੇ ਸਟੇਨਲੈਸ ਸਟੀਲ ਦੀ ਟੈਂਕੀ ਹੈ। ਇਸ ਦਾ ਫਾਇਦਾ ਮੈਂ ਤੁਹਾਨੂੰ ਇਹ ਦਾ ਹੈ ਕਿ ਇਸ ਦੇ ਵਿੱਚ ਜਿਹੜਾ ਪਾਣੀ ਹੁੰਦਾ ਵੈ, ਜਿਹੜੀ ਆਹ ਪਲਾਸਟਿਕ ਵਾਲੀ ਟੈਂਕੀ ਹੈ, ਗਰਮੀਆਂ ਦੇ ਵਿੱਚ ਗਰਮ ਹੋ ਜਾਂਦਾ ਅਤੇ ਸਰਦੀਆਂ ਦੇ ਵਿੱਚ ਠੰਡਾ ਹੋ ਜਾਂਦਾ। ਉਸ ਤੋਂ ਇਲਾਵਾ ਇਸ ਦੇ ਵਿੱਚ ਕਾਈ ਵੀ ਇੰਨੀ ਜੰਮਦੀ ਹੈ, ਤੁਹਾਨੂੰ ਪਤਾ ਜਦੋਂ ਆਪਾਂ ਇਹਨੂੰ ਸਾਫ਼ ਕਰਨਾ ਹੁੰਦਾ, ਜਦੋਂ ਆਪਾਂ ਇਹਨੂੰ ਖੋਲ੍ਹਦੇ ਹਾਂ ਸਾਫ਼ ਕਰਨ ਦੇ ਵਾਸਤੇ, ਤਾਂ ਤੁਸੀਂ ਪਾਣੀ ਦੇ ਅੰਦਰ ਦੇਖ ਲਓਗੇ ਕਿੰਨੀ ਕਾਈ ਜੰਮੀ ਹੁੰਦੀ ਹੈ। ਚਾਰੋਂ ਪਾਸੇ ਟੈਂਕੀ ਦੇ ਕਾਈ ਜੰਮੀ ਹੁੰਦੀ ਹੈ, ਆ ਤੁਸੀਂ ਦੇਖ ਵੀ ਸਕਦੇ ਹੋ। ਇਸ ਨੂੰ ਆਪਾਂ ਸਾਫ਼ ਕਰਦੇ ਹਾਂ ਅੰਦਰ ਵੜ ਕੇ ਅਤੇ ਪਾਣੀ ਬਾਹਰ ਕੱਢਦੇ ਹਾਂ, ਇਸ ਦਾ ਸਾਰਾ ਕੁਛ ਕਰਦੇ ਹਾਂ। ਅਤੇ ਇਹ ਜਿਹੜੀ ਕਾਈ ਹੈ, ਇਹ ਆਪਣੇ ਸਰੀਰ ਦੇ ਅੰਦਰ ਹੀ ਜਾਂਦੀ ਹੈ, ਜਿਹੜਾ ਆਪਾਂ ਪਾਣੀ ਪੀਂਦੇ ਹਾਂ ਆਪਣੇ ਅੰਦਰ ਹੀ ਜਾਂਦੀ ਹੈ। ਅਤੇ ਇਹ ਜਿਹੜੀ ਟੈਂਕੀ ਹੈ, ਇਹ ਹੈਗੀ ਹੈ ਸਟੇਨਲੈਸ ਸਟੀਲ ਦੀ। ਇਸ ਦੇ ਬੈਨੀਫਿਟ ਤੁਹਾਨੂੰ ਮੈਂ ਦੱਸਦਾ। ਇਸ ਦੇ ਵਿੱਚ ਪਾਣੀ ਗਰਮੀਆਂ ਦੇ ਵਿੱਚ ਬਿਲਕੁਲ ਨਹੀਂ ਗਰਮ ਹੁੰਦਾ ਅਤੇ ਸਰਦੀਆਂ ਵਿੱਚ ਪਾਣੀ ਬਿਲਕੁਲ ਨਹੀਂ ਠੰਡਾ ਹੁੰਦਾ। ਜਿਹੜਾ ਪਾਣੀ ਮੋਟਰ ਤੋਂ ਗਿਆ, ਉਸੇ ਤਰ੍ਹਾਂ ਦਾ ਪਾਣੀ ਹੀ ਟੂਟੀ ਦੇ ਵਿੱਚ ਤੁਹਾਡੀ ਆਵੇਗਾ। ਅਤੇ ਦੂਸਰੀ ਗੱਲ ਇਸ ਦੀ, ਇਸ ਨੂੰ ਸਾਫ਼ ਕਰਨ ਦੀ ਲੋੜ ਨਹੀਂ ਹੈਗੀ, ਇਸ ਦੀ ਸਫਾਈ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਅਤੇ ਦੂਜੀ ਗੱਲ ਦੇਖੋ, ਇਸ ਦੇ ਅੰਦਰ ਜਿਹੜਾ ਲੱਗਿਆ ਹੋਇਆ ਸਟੀਲ ਲੱਗਿਆ ਹੋਇਆ, ਇਸ ਦੇ ਵਿੱਚ ਅੰਦਰ 316 ਗ੍ਰੇਡ ਦਾ ਸਟੀਲ ਲੱਗਿਆ, ਸਟੇਨਲੈਸ ਸਟੀਲ, ਅਤੇ ਬਾਹਰ 304 ਗ੍ਰੇਡ ਦਾ ਸਟੀਲ ਲੱਗਿਆ, ਸਟੇਨਲੈਸ ਸਟੀਲ, ਜਿਸ ਦੇ ਨਾਲ ਬਲੇਡ ਤਿਆਰ ਹੁੰਦਾ ਵਾ। ਅਤੇ ਦੂਸਰੀ ਗੱਲ ਤੁਹਾਨੂੰ ਇੱਕ ਹੋਰ ਇਹਦੇ ਬੈਨੀਫਿਟ ਦੱਸਦਾ, ਇਹਨੂੰ ਉੱਪਰੋਂ ਖੋਲ੍ਹ ਕੇ ਸਾਫ਼ ਕਰਨ ਦੀ ਲੋੜ ਨਹੀਂ ਹੁੰਦੀ ਬਿਲਕੁਲ ਵੀ, ਬਿਲਕੁਲ ਇਹਨੂੰ ਉੱਪਰੋਂ ਖੋਲ੍ਹ ਕੇ ਸਾਫ਼ ਕਰਨ ਦੀ ਲੋੜ ਨਹੀਂ। ਇਹਦੇ ਥੱਲੇ ਦੇਖੋ, ਉਹਨਾਂ ਨੇ ਇੱਕ ਪੁਆਇੰਟ ਦਿੱਤਾ ਬੜਾ ਸ਼ਾਨਦਾਰ। ਉਹ ਪੁਆਇੰਟ ਨੂੰ ਖੋਲ੍ਹੋ, ਉਸ ਦੇ ਵਿੱਚ ਸਾਰਾ ਟੈਂਕੀ ਦਾ ਪਾਣੀ ਬਾਹਰ ਆ ਜਾਣਾ, ਕਿਉਂਕਿ ਥੱਲੋਂ ਗੁਲਾਈ ਦੇ ਵਿੱਚ ਬਣੀ ਹੋਈ ਹੈ। ਉਹ ਟੈਂਕੀ ਦੇ ਜਿਹੜਾ ਥੱਲੋਂ ਪਾਣੀ ਬਾਹਰ ਆਉਣਾ ਵਾ, ਉੱਥੇ ਤੁਸੀਂ ਕੋਈ ਪਾਈਪ ਲਗਾ ਲਓ, ਉਹ ਪਾਈਪ ਨਾਲ ਜਿਹੜਾ ਪਾਣੀ ਬਾਹਰ ਆ ਰਿਹਾ, ਤੁਹਾਡੇ ਘਰ ਦੇ ਵਿੱਚ ਜਿਹੜੇ ਬੂਟੇ ਲੱਗੇ ਨੇ, ਪਾਈਪ ਲੰਬੀ ਰੱਖ ਲਓ, ਜੇ ਬੂਟੇ ਦੂਰ ਲੱਗੇ ਨੇ ਉਹਨਾਂ ਬੂਟਿਆਂ ਨੂੰ ਉਹ ਪਾਣੀ ਦੇ ਦੇਵੋ, ਨਾ ਪਾਣੀ ਦੀ ਵੇਸਟੇਜ ਹੋਵੇਗੀ ਬਿਲਕੁਲ ਵੀ। ਇਸ ਤੋਂ ਇਲਾਵਾ ਇਸ ਦੇ ਅੰਦਰ ਇੱਕ ਐਸੀ ਚੀਜ਼ ਲੱਗੀ ਹੋਈ ਹੈ, ਜਦੋਂ ਤੁਹਾਡੀ ਮੋਟਰ ਨੇ ਪਾਣੀ ਭਰਤਾ ਤਾਂ ਇਹਨੇ ਬੰਦ ਹੋ ਜਾਣਾ ਆਟੋਮੈਟਿਕਲੀ, ਅਤੇ ਜਦੋਂ ਇਹ ਖਾਲੀ ਹੋਈ ਤੁਹਾਡੀ ਮੋਟਰ ਆਟੋਮੈਟਿਕਲੀ ਚੱਲ ਪੈਣੀ ਹੈ ਅਤੇ ਇਸ ਨੇ ਫਿਰ ਭਰ ਜਾਣਾ ਵਾ। ਨਾ ਇਸ ਦੇ ਅੰਦਰ ਕਾਈ ਜੰਮਦੀ ਹੈ, ਨਾ ਕੁਛ ਜੰਮਦਾ ਵਾ, ਬਿਲਕੁਲ ਪਾਣੀ ਸਾਫ਼ ਰਹਿੰਦਾ ਵਾ, ਇੱਕਦਮ ਕਲੀਅਰ ਰਹਿੰਦਾ ਵਾ। ਜੇ ਤੁਹਾਡਾ ਨਵਾਂ ਘਰ ਬਣ ਰਿਹਾ ਨਾ, ਤਾਂ ਬਿਨਾਂ ਸੋਚੇ ਸਮਝੇ ਇਹ ਟੈਂਕੀ ਜ਼ਰੂਰ ਲਗਵਾ ਲਿਓ। ਪਲਾਸਟਿਕ ਵਾਲੀ ਟੈਂਕੀ ਤੋਂ ਗੁਰੇਜ਼ ਕਰਿਓ ਥੋੜ੍ਹਾ ਜਿਹਾ, ਕਿਉਂਕਿ ਇਸ ਦੇ ਅੰਦਰ ਜਿਹੜਾ ਦੇਖੋ ਗਰਮੀ ਦੇ ਵਿੱਚ ਜਦੋਂ ਇਹ ਪਿਘਲਦੀ ਹੋਊਗੀ ਪਲਾਸਟਿਕ ਵਾਲੀ ਟੈਂਕੀ, ਤਾਂ ਇਸ ਦੇ ਅੰਦਰ ਕਿੰਨਾ ਉਹ ਪਲਾਸਟਿਕ ਪਿਘਲ ਕੇ ਪਾਣੀ ਅੰਦਰ ਮਿਕਸ ਹੁੰਦਾ ਹੋਊਗਾ। ਉਹੀ ਆਪਾਂ ਪਾਣੀ ਥੱਲੇ ਉਸ ਨਾਲ ਆਪਾਂ ਭਾਂਡੇ ਧੋਂਦੇ ਹਾਂ ਜਾਂ ਕਈ ਵਾਰੀ ਆਪਾਂ ਉਹ ਪਾਣੀ ਪੀ ਵੀ ਲੈਂਦੇ ਹਾਂ, ਹੈ ਨਾ। ਜਿਹਨਾਂ ਦਾ ਨਵਾਂ ਘਰ ਬਣ ਰਿਹਾ ਨਾ, ਉਹ ਪੱਕਾ ਟੈਂਕੀ ਇਹੀ ਵਾਲੀ ਲਵਾਈਓ, ਸਟੀਲ ਵਾਲੀ। ਇਸ ਦਾ ਇੰਨਾ ਬੈਨੀਫਿਟ ਆ, ਬਹੁਤ ਬੈਨੀਫਿਟ ਹੈ, ਬਹੁਤ ਬੈਨੀਫਿਟ ਆ। ਨਾ ਇਸ ਨੂੰ ਸਫਾਈ ਕਰਨ ਦੀ ਲੋੜ ਹੈ, ਨਾ ਕੁਛ।
ਜੇ ਤੁਹਾਨੂੰ ਨਹੀਂ ਪਤਾ ਇਹ ਟੈਂਕੀ ਤੁਹਾਨੂੰ ਕਿੱਥੋਂ ਮਿਲਣੀ ਹੈ, ਪੂਰੇ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਟੈਂਕੀ ਖਰੀਦਣਾ ਚਾਹੁੰਦੇ ਹੋ ਨਾ, ਆਹ ਥੱਲੇ ਜਿਹੜਾ ਨੰਬਰ ਤੁਹਾਨੂੰ ਦਿੱਤਾ ਹੈ ਵਾ, ਇਸ ਨੰਬਰ 'ਤੇ ਕਾਲ ਕਰ ਲਿਓ। ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਡਿਲੀਵਰੀ ਦੇਣੀ ਹੋਵੇ, ਇਸ ਦੇ ਸਾਰੇ ਸਾਈਜ਼ ਆਉਂਦੇ ਨੇ, 500 ਲੀਟਰ ਤੋਂ ਲੈ ਕੇ 5000 ਤੱਕਰ। ਤੁਹਾਡੇ ਕਈ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ ਇਹ।